ਅੱਜ ਤੁਹਾਡਾ ਫੇਰ ਸਵਾਗਤ ਆ ਮਾਲਵੇ ਦੇ ਪੰਜਾਬੀ @deepababa। ਅੱਜ ਆਪਾਂ ਗੱਲ ਕਰਦੇ ਹਾਂ ਜਗਦੀਪ ਸਿੰਘ ਘੁੰਮਣ ਜੀ ਨਾਲ। ਇਹਨਾਂ ਨੇ ਵੀ ਬਹੁਤ ਟਾਈਮ ਰਾਜਨੀਤੀ 'ਚ ਗੁਜ਼ਾਰਿਆ ਵਾ ਤੇ ਇਹਨਾਂ ਦੀ ਇੱਕ ਫੂਲਕਾ ਸਾਹਿਬ ਨਾਲ ਗੱਲਬਾਤ ਹੋ ਰਹੀ ਆ ਤੇ ਆਪਾਂ ਇਹਨਾਂ ਨਾਲ ਉਹ ਗੱਲਬਾਤ ਸਾਂਝੀ ਕਰਾਂਗੇ ਜੋ ਹੁਣ ਐਚ ਐਚ ਫੂਲਕਾ ਸਾਹਿਬ ਆਪਣੇ ਪੰਜਾਬ 'ਚ ਆਏ ਨੇ ਸੱਤ ਮੈਂਬਰੀ ਕਮੇਟੀ ਵਿੱਚ। ਸਤਿ ਸ੍ਰੀ ਅਕਾਲ ਜੀ ਘੁੰਮਣ ਸਾਹਿਬ।
ਸਤਿ ਸ੍ਰੀ ਅਕਾਲ ਦੀਪਾ ਭਾਜੀ, ਕੀ ਹਾਲ ਚਾਲ ਆ?
ਬਹੁਤ ਵਧੀਆ ਜੀ, ਤੁਸੀਂ ਸੁਣਾਓ ਆਪਣਾ?
ਬਸ ਵਧੀਆ, ਜੋ ਸਮਾਂ ਨਿਕਲੀ ਜਾਂਦਾ ਵਧੀਆ।
ਹਾਂਜੀ, ਤੇ ਕੱਲ੍ਹ ਨਾ ਮੈਂ ਕੱਲ੍ਹ ਨੂੰ ਫੋਨ ਕੀਤਾ ਸੀ, ਤੁਹਾਡੇ ਨਾਲ ਗੱਲਬਾਤ ਹੋਈ ਸੀ ਆਪਣੀ। ਐਚ ਐਸ ਫੂਲਕਾ ਜੀ ਦੀ ਡਿਊਟੀ ਲੱਗ ਗਈ ਜੀ ਸੱਤ ਮੈਂਬਰੀ ਕਮੇਟੀ 'ਚ, ਤੁਹਾਡੀ ਉਹਨਾਂ ਨਾਲ ਕੋਈ ਗੱਲਬਾਤ ਹੋਈ ਜੀ?
ਦੇਖੋ, ਮੈਨੂੰ ਫੂਲਕਾ ਜੀ ਮੇਰੇ ਲਈ ਇੱਕ ਉਹ ਆ, ਆਈਡਲ ਨੇ ਉਹ।
ਹਾਂਜੀ।
ਠੀਕ ਆ, ਤੇ ਬਹੁਤ ਬੰਦਿਆਂ ਨੂੰ ਘੱਟ ਹੁੰਦਾ ਕਿ ਬੰਦਾ ਆਪਦੇ ਆਈਡਲ ਨੂੰ ਮਿਲ ਲਏ।
ਬਿਲਕੁਲ।
ਜੇ ਬੰਦਾ ਭਗਤ ਸਿੰਘ ਜੀ ਦਾ ਆਈਡਲ ਆ, ਠੀਕ ਆ, ਉਹ ਤਾਂ ਹੈਗੇ ਹੈਗੇ ਆ।
ਹੈਗੇ ਹੈਗੇ ਆ, ਹਾਂਜੀ।
ਠੀਕ ਆ।
ਹਾਂਜੀ।
ਉਹਨਾਂ ਨੂੰ ਕੋਈ ਮੁਲਾਕਾਤ ਕਰਨ ਦਾ ਕੋਈ ਜਰੀਆ ਨਹੀਂ, ਠੀਕ ਆ। ਮੇਰੇ ਉਹ ਆਈਡਲ ਨੇ।
ਹਾਂਜੀ।
ਠੀਕ ਆ, ਚੰਗਾ ਮਾੜਾ ਦੌਰ।
ਬਾਕੀ ਜਦੋਂ ਪੰਜਾਬ 'ਚ ਆਉਂਦੇ ਆ, ਤੁਹਾਨੂੰ ਮਿਲ ਕੇ ਜਾਂਦੇ ਹੀ ਨੇ ਤਕਰੀਬਨ।
ਭਾਜੀ, ਮੇਰੀ ਜੇ ਸੱਚ ਪੁੱਛੋ, ਅਸਲੀਅਤ ਇਹ ਆ ਵੀ ਪਤਾ ਨਹੀਂ ਕਿਵੇਂ ਆ ਜਾਂ ਕਿਵੇਂ ਨਹੀਂ, ਵੀ ਮੈਂ ਜੇ ਉਹਨਾਂ ਨੂੰ ਕੋਈ ਫੋਨ ਕੀਤਾ, ਮੈਂ ਉਹਨਾਂ ਨੂੰ ਡਿਸਟਰਬ ਨਹੀਂ ਕਰਨਾ ਚਾਹੁੰਦਾ ਉਹਨਾਂ ਦੀ ਜ਼ਿੰਦਗੀ।
ਮੈਂ ਕਈ ਵਾਰ ਦੇਖਿਆ ਹਾਂਜੀ। ਠੀਕ ਹੈ।
ਮੈਂ ਚਾਹੁੰਦਾ ਵਾਂ ਵੀ ਮੈਂ ਉਹਨਾਂ ਨੂੰ ਉਦੋਂ ਹੀ ਫੋਨ ਕਰਾਂ ਵੀ ਉਹ ਇਹ ਨਾ ਹੋਵੇ ਵੀ ਉਹਨਾਂ ਵੀ ਅੱਕ ਜਾਣ ਵੀ ਯਾਰ ਐਵੇਂ ਫੋਨ ਕਰੀ ਜਾਂਦਾ।
ਹਾਂਜੀ। ਫੋਨ ਕਰੀ ਜਾਂਦਾ ਵਾ।
ਠੀਕ ਆ, ਕਈ ਵਾਰੀ ਮੇਰੇ 6-6 ਮਹੀਨੇ ਨਿਕਲ ਜਾਂਦੇ ਆ।
ਠੀਕ ਹੈ ਜੀ।
ਮੈਂ ਉਹਨਾਂ ਨੂੰ ਦਿਲੋਂ ਰਿਸਪੈਕਟ ਕਰਦਾ ਵਾਂ ਤੇ ਸਾਰੀ ਜ਼ਿੰਦਗੀ ਕਰਦਾ ਰਹੂੰਗਾ।
ਬਿਲਕੁਲ।
ਤੇ ਮੈਂ ਕੋਈ ਅਜਿਹਾ ਕੰਮ ਵੀ ਨਹੀਂ ਕਰਨਾ ਚਾਹੁੰਦਾ ਵੀ ਉਹਨਾਂ ਨਾਲ ਮੇਰਾ ਵਾਅਦਾ ਵਾ ਵੀ ਮੈਂ ਉਹਨਾਂ ਦੀ ਪੱਗ ਨੂੰ ਦਾਗ ਲਾਵਾਂ।
ਠੀਕ ਹੈ ਜੀ। ਉਹ ਇਮਾਨਦਾਰ ਗਿਣੇ ਜਾਂਦੇ ਜੀ। ਕਿੰਨੀ ਉਹਨਾਂ ਦੀ ਉਮਰ ਹੋ ਗਈ ਆ। ਤੇ ਹੁਣ ਆਪਣੇ ਜਥੇਦਾਰ ਨੇ ਡਿਊਟੀ ਲਾਈ ਜੀ ਉਹਨਾਂ ਦੀ ਸੱਤ ਮੈਂਬਰੀ ਕਮੇਟੀ 'ਚ, ਤੇ ਹੁਣ ਇਹ ਆਪਣੇ ਅਕਾਲੀ ਦਲ ਵਿੱਚ ਕੀ ਬਦਲਾਅ ਲੈ ਕੇ ਆਉਣਗੇ ਨਵਾਂ ਜੀ? ਇਹਦੇ ਬਾਰੇ ਜਾਣਕਾਰੀ ਦਿਓ ਜੀ ਆਪਣੀ।
ਮੈਨੂੰ ਦੀਪਾ ਭਾਜੀ ਇਹ ਨਹੀਂ ਪਤਾ ਵੀ ਕੀ ਹੋਣਾ ਜਾਂ ਕੀ ਨਹੀਂ ਹੋਣਾ।
ਠੀਕ ਹੈ ਜੀ।
ਠੀਕ ਆ, ਮੈਂ ਤੁਹਾਨੂੰ ਵੈਸੇ ਦੱਸਦਾ ਵੀ ਜਿਹੜੀ ਅਕਾਲੀ ਦਲ ਇੱਕ ਅਜਿਹੀ ਪਾਰਟੀ ਆ ਜਿਹੜੀ ਸਾਡੇ ਜਿਉਂਦੇ ਜਿਉਂਦੇ ਅਸੀਂ ਵੀ ਉਹਨਾਂ ਨੂੰ ਵੋਟਾਂ ਪਾਉਂਦੇ ਰਹੇ ਆ।
ਹਾਂਜੀ।
ਤੇ ਕਦੇ ਨਾ ਕਦੇ ਉਹਦੇ ਵਿੱਚ ਅਜਿਹੇ ਵੀ ਐਮਪੀ ਹੁੰਦੇ ਸੀ ਜਿਹੜੇ ਦਿੱਲੀ ਨੂੰ ਜਾਂਦੇ ਹੁੰਦੇ ਸੀਗੇ ਤੇ ਆਪਣੀ ਰੋਟੀ ਘਰੋਂ ਬਣਾ ਕੇ ਲੈ ਕੇ ਜਾਂਦੇ ਹੁੰਦੇ ਸੀ।
ਠੀਕ ਆ ਜੀ।
ਠੀਕ ਆ, ਬੱਸ 'ਚ ਬਹਿ ਕੇ ਖਾਂਦੇ ਹੁੰਦੇ ਸੀ।
ਹਾਂਜੀ, ਠੀਕ।
ਠੀਕ ਆ ਜੀ। ਅੱਜ ਦੇ ਦਿਨਾਂ ਦੇ ਵਿੱਚ ਆਪਾਂ ਹੁਣ ਕੀ ਕਹਿਣਾ ਤੁਹਾਨੂੰ, ਸਭ ਨੂੰ ਪਤਾ ਵਾ।
ਚੇਂਜ ਹੋ ਗਿਆ ਬਹੁਤ, ਸਾਰਾ ਕੁਝ ਚੇਂਜ ਹੋ ਗਿਆ ਜੀ।
ਹਾਂ, ਫਿਰ ਰਾਜਨੀਤੀ ਦੇ ਵਿੱਚ ਬਦਲ ਆਇਆ।
ਹਾਂਜੀ। ਜਦ ਕਿ ਉਹਦੇ ਵਿੱਚ ਆਪਾਂ ਸੇਵਾ ਕਰਨ ਵਾਸਤੇ ਆਏ ਹਾਂ ਤੇ ਹੁਣ ਇਹ ਸੇਵਾ ਨਹੀਂ ਹੈਗੀ, ਇਹ ਤਾਂ ਸੇਵਾ ਕਰਾਉਂਦੇ ਆ ਜੀ ਇਹ ਹੁਣ।
ਚਲੋ ਚਲੋ ਐਂ ਲਾ ਲਓ, ਐਦਾਂ ਲਾ ਲਓ।
ਹਾਂ ਹਾਂ, ਤੇ ਮੈਂ ਉਹੀ ਕਹਿੰਦਾ ਵੀ ਹੁਣ ਇਹ ਫੂਲਕਾ ਸਾਹਿਬ ਦੀ ਡਿਊਟੀ ਲੱਗੀ ਆ, ਉਹ ਕਹਿੰਦੇ ਇੱਕ ਪੰਜਾਬ 'ਚ ਜਿਹੜੀ ਆਪਣੀ ਪਾਰਟੀ, ਆਪਣੀ ਪੰਜਾਬ ਦੀ ਪਾਰਟੀ ਆ, ਇਹਦੇ ਵਿੱਚ ਉਹ ਕੁਛ ਚੇਂਜ ਲੈ ਕੇ ਆਉਣਗੇ, ਤਾਂ ਇਹਨਾਂ ਦੀ ਡਿਊਟੀ ਮੂਹਰੇ ਹੁਣ ਲਾਈ ਆ, ਤੇ ਹੁਣ ਕੀ ਕੀ ਬਦਲਾਅ ਕਰਨਗੇ ਜੀ ਉਹ?
ਹਾਂ। ਹੂੰ। ਤੇ ਬਦਲਾਅ ਭਾਜੀ ਇਹ ਆਪਾਂ ਉੱਥੇ ਫੇਰ ਗੱਲ ਦੁਬਾਰਾ ਮੈਂ
ਇਮਾਨਦਾਰ ਬੰਦਿਆਂ ਨੂੰ ਟਿਕਟਾਂ ਮਿਲਣਗੀਆਂ ਜੀ ਇਹ 'ਚ 27 'ਚ?
ਹਾਂ ਬਿਲਕੁਲ।
ਹਾਂ, ਜਿਹੜੇ ਪੁਰਾਣੇ ਬਜ਼ੁਰਗ ਬੰਦੇ ਨੇ ਜਦੋਂ ਉਹਨੂੰ ਪਰੇ ਕਰਕੇ ਵੀ ਨਵੇਂ ਬੰਦਿਆਂ ਨੂੰ ਚਿਹਰੇ ਨਵੇਂ ਲਿਆਂਦੇ ਜਾਣਗੇ ਜੀ, ਨਵੇਂ ਜਾਣੀ ਜਿਹੜੇ ਮਿਹਨਤ ਕਰਦੇ ਨੇ ਉਹਨੂੰ ਅੱਗੇ ਆਉਣਾ ਚਾਹੀਦਾ ਵੀ ਆ ਪੰਜਾਬ ਦੀ ਖਾਤਰ।
ਬਿਲਕੁਲ। ਬਿਲਕੁਲ। ਹਾਂ, ਮੇਰੇ ਵੀ ਵੀਰੇ ਦਿਮਾਗ ਦੇ ਵਿੱਚ ਇਹੀ ਗੱਲਾਂ ਚੱਲਦੀਆਂ ਨੇ ਵੀ ਅਮਰੀਕਾ ਕੈਨੇਡਾ ਸਾਡੇ ਜਵਾਕ ਜਾਂਦੇ ਆ, ਜਾਂ ਅਮਰੀਕਾ ਕੈਨੇਡਾ 'ਚ ਹੈ ਕੀ ਚੀਜ਼ ਆ, ਜੇ ਇੱਥੇ ਹੀ ਉਹ ਚੀਜ਼ ਬਣ ਜੇ।
ਜਿਵੇਂ ਆਪਣੇ ਹਾਂਜੀ ਜਾਂਦੇ ਆ ਜੀ। ਹਾਂਜੀ ਹਾਂਜੀ
ਯਾਰ ਇੱਕ ਵਕਤ ਆ ਜਦੋਂ ਤੁਹਾਨੂੰ ਕਰੋੜ ਰੁਪਈਆ ਚਾਹੀਦਾ। ਮੈਂ ਇੱਕ ਗੱਲ ਕਰਾਂ ਜੇ ਦੀਪੇ ਵੀਰੇ, ਮੈਂ ਤੁਹਾਨੂੰ ਅੱਜ ਪਤਾ ਨਹੀਂ ਮੇਰੀ ਤਾਂ ਹੈਗੀ ਆ, ਜੇ ਕੋਈ ਮੈਨੂੰ 10 ਕਰੋੜ ਰੁਪਈਆ ਮਿਲ ਜਾਵੇ, ਠੀਕ ਆ, ਮੈਨੂੰ ਤਾਂ 50 ਵੀਹ 30 40 ਲੱਖ ਰੁਪਈਆ ਮੈਨੂੰ ਇਹ ਵੀ ਨਹੀਂ ਸਮਝ ਆਉਂਦੀ ਮੈਂ ਕਿੱਥੇ ਖਰਚੂੰਗਾ।
ਹਾਂਜੀ ਹਾਂਜੀ। ਹੂੰ।
ਚਲੋ ਜੇ ਬਾਕੀ ਮੇਰੇ ਵਾਸਤੇ ਉਹ ਕਾਗਜ਼ ਦੇ ਟੁਕੜੇ ਆ।
ਜਿੰਨੇ ਕੁ ਆਪਾਂ ਵਰਤਨੇ ਉਹ ਆਪਣੇ ਲੋੜ ਦੇ ਆ, ਬਾਕੀ ਕਾਗਜ਼ ਦੇ ਟੁਕੜੇ ਆ।
ਹਾਂ ਹਾਂ ਵੀਰੇ, ਸਾਂਭਿਆ ਨਹੀਂ ਇਹ ਤਾਂ ਬੰਦੇ ਨੂੰ ਡਿਪਰੈਸ਼ਨ 'ਚ ਲੈ ਜਾਂਦਾ ਜੇ ਬੰਦੇ ਕੋਲੇ ਘਰੇ ਪੈਸਾ ਪਿਆ ਹੋਵੇ ਜਾਂ ਸੋਨਾ ਪਿਆ ਹੋਵੇ।
ਜਿਵੇਂ ਹੁਣ ਆਪਣੀ ਜ਼ਿੰਦਗੀ ਆ, ਆਪਾਂ ਆਪਸ ਵਿੱਚ ਜਦੋਂ ਮਰਜ਼ੀ ਮਿਲ ਸਕਦੇ ਆ। ਜੇ ਵੱਧ ਪੈਸਾ ਆਊਗਾ ਫਿਰ ਆਪਾਂ ਨੂੰ ਉਹ ਪੈਸੇ ਸਾਂਭਣ ਵਾਸਤੇ ਆਪਾਂ ਉਹਦੇ ਲੱਗ ਜਾਂਗੇ, ਕਹਿਣਾ ਮਤਲਬ ਤੁਹਾਡੇ ਇਹ ਹੋ ਗਿਆ, ਆਹ ਜ਼ਿੰਦਗੀ ਖਤਮ ਕਰ ਦਾਂਗੇ ਆਪਾਂ।
ਬਿਲਕੁਲ। ਹਾਂ ਹਾਂ, ਆ ਜ਼ਿੰਦਗੀ ਖਤਮ ਕਰ
ਆਪਾਂ ਇਹ ਜ਼ਿੰਦਗੀ ਜਿਉਣਾ ਚਾਹੁੰਦੇ ਆ।
ਇਹੀ ਜ਼ਿੰਦਗੀ।
MLA ਜਿਹੜੇ ਬਣਨ ਉਹ ਸੇਵਾ ਵਾਸਤੇ ਬਣਨ, ਇਹ ਨਾ ਹੋਵੇ ਵੀ ਪੈਸੇ ਇਕੱਠੇ ਕਰਨ ਵਾਸਤੇ।
ਹਾਂ ਬਿਲਕੁਲ।
ਤੁਸੀਂ ਇਹੀ ਕਹਿਣਾ ਚਾਹੁੰਦੇ?
ਹਾਂ, ਉਹੀ ਮੈਂ ਚਾਹੁੰਦਾ ਨਾ ਵੀ ਜਿਹੜੀ ਪਿਛਲੀ ਵਾਰੀ ਅਕਾਲੀ ਦਲ ਸੀਗਾ ਨਾ, ਉਦੋਂ ਜਦੋਂ ਉਹਦੇ ਵਿੱਚ ਜੇਲ੍ਹਾਂ ਭਰਨ ਵਾਲੇ ਜਾਂ ਆਜ਼ਾਦੀ ਦੀ ਲੜਾਈ ਵਾਲੇ ਜਾਂ ਬੜਾ ਕੁਛ ਹੋਇਆ ਉਦੋਂ ਤਾਂ ਕਹਿ ਲਓ ਕਤਲੇਆਮ ਹੋਇਆ।
ਹਾਂਜੀ ਹਾਂਜੀ
ਜੇ ਉਹਦੇ ਵਿੱਚ ਵਧੀਆ ਬੰਦੇ ਸੀ ਉਸ ਵਕਤ ਪਾਰਟੀ ਦੇ ਵਿੱਚ, ਮੈਂ ਠੀਕ ਆ, ਮੈਂ ਕਿੰਨਿਆਂ ਕੋਈ ਨਾਂ ਲਵਾਂ, ਅਤੇ ਬੜਾ ਜਾਣੀ ਕਿ ਕਹਿ ਲਓ ਵੀ ਇਮਾਨਦਾਰੀ ਸੀ, ਹਰੇਕ ਬੰਦੇ ਨੂੰ ਵਿਸ਼ਵਾਸ ਸੀ ਕਿ ਹਰੇਕ ਬੰਦਾ ਸਰਕਾਰੇ ਦਰਬਾਰੇ ਜਾ ਸਕਦਾ ਸੀ, ਜਾਂਦੇ ਸੀ, ਠੀਕ ਆ ਨਾ।
ਹਾਂਜੀ ਹਾਂਜੀ। ਜਨ ਫਕਰ ਨਾਲ ਜਾਂਦੇ ਸੀਗੇ ਵੀ ਸਾਡਾ ਬਈ, ਬਾਕੀ ਜੇ ਦਰਬਾਰ ਸਾਹਿਬ ਦਾ ਕੋਈ ਆਪਣੇ ਜਥੇਦਾਰ ਦਾ ਹੁਕਮ ਸੀਗਾ ਉਹ ਸਿਰ ਮੱਥੇ ਮੰਨਦੇ ਸੀਗੇ।
ਹਾਂ, ਉਹ 'ਤੇ ਵੀ ਕਰਦੇ ਹਾਂ ਗੱਲ ਵੀ ਉਹ ਸਰਕਾਰ ਆਵੇ।
ਹਾਂਜੀ ਹਾਂਜੀ
ਹਾਂ ਠੀਕ ਆ, ਵੀ ਉਹ ਇੱਕ ਪਾਰਟੀ ਦੇ ਵਿੱਚ ਜਿਵੇਂ ਜਦੋਂ ਸਟਾਰਟ ਹੋਈ ਸੀ ਆਮ ਆਦਮੀ ਪਾਰਟੀ, ਉਦੋਂ ਬੜੀ ਇਮਾਨਦਾਰ ਜਿਹੀ ਲੱਗਦੀ ਸੀਗੀ ਵੀ ਇਹ ਬੜਾ ਇਮਾਨਦਾਰੀ ਕੰਮ ਕਰੂਗੀ, ਬਦਲਾਅ ਆ ਗਿਆ।
ਹਾਂਜੀ। ਬਦਲਾਅ ਆ ਗਿਆ। ਠੀਕ ਹੈ ਜੀ।
ਠੀਕ ਆ, ਉਹ ਲੋਕਾਂ ਦੀ ਨਿਗਾਹ 'ਚ ਨਹੀਂ ਖਰੀ ਉਤਰੀ ਜਾਂ ਘੱਟ ਖਰੀ ਉਤਰ ਰਹੀ ਆ।
ਹਾਂਜੀ ਹਾਂਜੀ
ਠੀਕ ਆ, ਅਤੇ ਇਸੇ ਤਰੀਕੇ ਆ ਵੀ ਅਕਾਲੀ ਦਲ ਜੇ ਪੁਰਾਣਾ ਅਕਾਲੀ ਦਲ ਤਾਂ ਅਕਾਲੀ ਦਲ ਆ, ਉਹ 'ਚ ਹਾਂ ਚੰਗੇ ਬੰਦੇ ਆਉਣ ਬਸ, ਚੰਗੇ ਬੰਦੇ ਆਉਣ ਜਿਹੜਾ ਆਪਣਾ ਘੱਟ ਸੋਚਣ, ਅਤੇ ਦੂਜੀ ਗੱਲ ਆ ਕਿ ਦੇਸ਼ ਦਾ ਜ਼ਿਆਦਾ ਸੋਚਣ, ਪੰਜਾਬ ਦਾ ਜ਼ਿਆਦਾ ਸੋਚਣ।
ਹਾਂਜੀ। ਬਸ ਚੰਗੇ ਹੋਣ ਆਪਣੇ। ਹਾਂ। ਹੂੰ। ਹਾਂਜੀ ਹਾਂਜੀ
ਹਾਂ, ਜੇ ਕੋਈ ਪੰਜਾਬੀਆਂ ਨੇ ਕਾਨੂੰਨ ਬਣਾਉਣਾ ਵਾ, ਠੀਕ ਆ, ਕਿਸੇ ਤਰ੍ਹਾਂ ਦਾ, ਤਾਂ ਉਹ ਸਰਕਾਰ ਉਸ ਕਾਨੂੰਨ ਦਾ ਸਾਥ ਦੇਵੇ।
ਹਾਂਜੀ। ਹੂੰ। ਬਿਲਕੁਲ ਜੀ, ਬਿਲਕੁਲ।
ਠੀਕ ਆ, ਕੋਈ ਵੀ ਗੱਲ ਹੋਵੇ।
ਕੋਈ ਵੀ ਗੱਲ ਹੋਵੇ।
ਹਾਂ, ਕੋਈ ਵੀ ਬੰਦਾ ਜਾਣੀ ਕਿ ਇੱਕ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਆ ਸਕਦਾ, ਕਿਉਂ ਨਹੀਂ ਆ ਸਕਦਾ?
ਸਭ ਕੁਝ ਆ ਸਕਦਾ ਜੀ।
ਠੀਕ ਆ ਨਾ?
ਹਾਂ।
ਤੇ ਬਾਕੀ ਭਾਜੀ
ਵੀ ਹਰ ਦੁਨੀਆ ਨੇ ਬਦਲਾਅ ਚਾਹੁੰਦੀ ਆ।
ਹਾਂ, ਮੇਰੇ ਹਿਸਾਬ ਨਾਲ ਫੂਲਕਾ ਸਾਹਿਬ ਉਹ ਦਿਮਾਗ ਦੇ ਵਿੱਚ ਇਹ ਚੀਜ਼ਾਂ ਲੈ ਕੇ ਚੱਲੇ ਆ।
ਹਾਂਜੀ।
ਤੇ ਜੇ ਇਹ ਚੀਜ਼ਾਂ ਹੈਗੀਆਂ, ਸੱਚ ਦਾ ਦਿਨ ਆਊਗਾ।
ਆਊਗਾ, ਆਊਗਾ ਜੀ।
ਆਊਗਾ।
ਠੀਕ ਆ ਜੀ। ਤੇ ਤੁਹਾਨੂੰ ਕੀ ਸੁਨੇਹਾ, ਕੋਈ ਵਧੀਆ ਸੁਨੇਹਾ ਲੱਗਿਆ ਜੀ ਉਹਨਾਂ ਵੱਲੋਂ ਵੀ ਅੱਗੇ ਵਧੋ?
ਮੈਂ ਭਾਜੀ ਅੱਜ ਤੱਕ ਉਹਨਾਂ ਤੋਂ ਨਾ ਕੁਝ ਮੰਗਿਆ।
ਹਾਂਜੀ।
ਤੇ ਮੈਂ ਇੱਕ ਵਾਰੀ ਕਿਹਾ ਸੀ ਦਾਖੇ ਉਹਨਾਂ ਨੂੰ, ਮੈਂ ਕਿਹਾ ਜੀ ਕੋਈ ਅਹੁਦਾ ਉਹੁਦਾ ਦੇ ਦਿਓ, ਕਿਸੇ ਨੂੰ ਦੱਸਣਾ ਪੈਂਦਾ।
ਹਾਂਜੀ।
ਉਹ ਕਹਿੰਦੇ ਕੀ ਲਿਖਣਾ, ਲਿਖ ਲਾ।
ਵੀ ਕਿਹੜਾ ਅਹੁਦਾ ਲੈਣਾ, ਆਪਦਾ ਆਪ ਹੀ ਲਿਖ ਲਾ।
ਲਿਖ ਲਾ, ਕਹਿੰਦੇ ਵੀ ਕੀ ਕਰੇਗਾ ਤੂੰ, ਕੀ ਕੰਮ ਕਰ ਸਕਦਾ? ਫੇਰ ਮੈਂ ਕਿਹਾ ਯਾਰ ਮੈਂ ਕੀ ਕਰ ਸਕਦਾ, ਮੰਨ ਲਓ ਮੈਂ ਆਹ ਅਹੁਦਾ ਲਿਖ ਲਿਆ, ਫਿਰ ਮੈਨੂੰ ਕੰਮ ਵੀ ਤਾਂ ਉਹੋ ਜਿਹਾ ਕਰਨਾ ਪੈਣਾ।
ਭੱਜ ਨੱਠ ਉਹੋ ਜਿਹੀ ਹੋ ਜਾਣੀ।
ਹਾਂ, ਫਿਰ ਮੈਂ ਇਹਨਾਂ ਨੂੰ ਮੂੰਹ ਕੀ ਦਿਖਾਊਂਗਾ ਜੇ ਮੇਰੇ ਤੋਂ ਨਾ ਹੋਇਆ। ਇਸ ਕਰਕੇ ਆ ਵੀ ਅੱਜ ਵੀ ਮੇਰੇ ਉਹੀ ਵਿਚਾਰ ਆ, ਬਸ ਮੈਨੂੰ ਤਾਂ ਇੰਨਾ ਹੀ ਚਾਅ ਵਾ ਵੀ ਮੇਰੇ ਆਈਡਲ ਨੇ ਉਹ ਬਸ।
ਯਾਨੀ ਤੁਸੀਂ ਇਹ ਚਾਹੁੰਦੇ ਜਿਵੇਂ ਆਪਾਂ ਆਮ ਆਦਮੀ ਪਾਰਟੀ 'ਚ ਅਹੁਦੇ ਤੋਂ ਬਗੈਰ ਵੀ ਬੱਸਾਂ ਭਰਦੇ ਰਹੇ ਹਾਂ।
ਹਾਂ, ਬਿਲਕੁਲ, ਬਿਲਕੁਲ। ਮੈਂ ਤਾਂ ਯਾਰ ਇਹ ਚਾਹੁੰਦਾ ਵਾਂ ਵੀਰੇ ਵੀ ਚੰਗੇ ਬੰਦੇ ਆ ਜਾਣ।
ਚੰਗੇ ਬੰਦੇ ਆ ਜਾਣ।
ਚੰਗੇ ਬੰਦੇ ਆ ਜਾਣ।
ਪੰਜਾਬ ਨੂੰ ਲੋੜ, ਅੱਜ ਪੰਜਾਬ ਨੂੰ ਲੋੜ ਆ ਚੰਗੇ ਬੰਦੇ।
ਚੰਗੇ ਬੰਦੇ ਆ ਜਾਣ।
ਆਪਣੇ ਜਿਹੜੇ ਜਵਾਕ ਬਾਹਰ ਨੂੰ ਜਾਂਦੇ ਆ, ਉਹ ਹਟ ਜਾਣ, ਇੱਥੇ ਹੀ ਉਹ ਆਪਦਾ ਉਧਾਰ ਕਰਨ।
ਵੀਰੇ, ਸਾਰੀਆਂ ਚੀਜ਼ਾਂ ਹੋ ਸਕਦੀਆਂ।
ਹੋ ਸਕਦੀਆਂ ਨੇ।
ਹਾਂ।
ਹਾਂਜੀ।
ਹੁਣ ਮੰਨ ਲਓ ਕਿ ਇੱਕ ਸਕੂਲ ਵਾਲੇ ਬੱਚੇ ਆ, ਕਿਸੇ ਜਾਣ ਉੱਥੇ, ਉਹ ਕਹਿਣ ਜੀ ਸਾਨੂੰ ਆਹ ਚੀਜ਼ ਦਿਓ ਜੀ, ਸਾਡੇ ਸਕੂਲ ਦੇ ਵਿੱਚ ਇੱਕ ਬੰਦਾ ਗਾਉਂਦਾ ਬੜਾ ਵਧੀਆ ਜੀ, ਜਾਂ ਉਹ ਫਲਾਨਾ ਬਹੁਤ ਖੇਡਦਾ ਬਹੁਤ ਵਧੀਆ ਜੀ।
ਹਾਂਜੀ।
ਜੇ ਇਹੋ ਜਿਹਾ ਕੁਝ ਹੈਗਾ ਵਾ, ਠੀਕ ਆ, ਤੇ ਉਹ ਬੰਦਾ ਅੱਗੇ ਜਾਂਦਾ, ਇਹੋ ਜਿਹੀ ਸਰਕਾਰ ਹੋਵੇ।
ਬਿਲਕੁਲ ਵੀ ਸੁਣ, ਹਾਂ, ਜਿਹੜੀ ਕੋਈ ਬੱਚਾ ਗਰੀਬ ਹੀ ਆ, ਉਹਦੀ ਸੁਣਦੀ ਹੋਵੇ ਬੱਚੇ 'ਚ ਕੀ ਗੁਣ ਨੇ।
ਹਾਂ, ਮਾੜੇ ਬੰਦੇ ਨੂੰ ਕਿਹਾ ਜਾਵੇ ਵੀ ਭਰਾਵਾ, ਇਹ ਕੰਮ 'ਚ ਵਧੀਆ ਗੱਲ ਨਹੀਂ ਹੈਗੀ।
ਬਿਲਕੁਲ।
ਠੀਕ ਆ, ਨਹੀਂ ਸਮਝਦਾ, ਚੱਲ ਸਜ਼ਾ ਤਾਂ ਹੈਗੀ ਆ।
ਹਾਂਜੀ।
ਉਹਨੂੰ ਫੇਰ ਉਸੇ ਜਗ੍ਹਾ ਤੇ ਲਿਆਉਣਾ।
ਬਸ ਠੀਕ।
ਇਹ ਨਹੀਂ ਹੈਗਾ ਵੀ ਉਹ ਸਾਰੀ ਉਮਰ ਚੋਰੀਆਂ ਹੀ ਕਰੀ ਜਾਵੇ।
ਕੋਈ ਹੋਰ ਆਪਣਾ ਸੁਨੇਹਾ ਇਹ ਚੈਨਲ ਰਾਹੀਂ ਵਧੀਆ ਦੇ ਸਕਦੇ ਹੋ, ਜਿਵੇਂ ਆਪਣੇ ਦਰਬਾਰ ਸਾਹਿਬ 'ਚੋਂ ਹੁਕਮ ਲੱਗਦਾ ਵਾ, ਇਹਦੇ ਬਾਰੇ?
ਹਾਂ।
ਹਾਂਜੀ।
ਇੱਕ ਮੈਂ ਦੱਸਣਾ ਚਾਹੁੰਦਾ, ਲੋਕਾਂ ਨੂੰ ਵੀ ਦੱਸਣਾ ਚਾਹੁੰਦਾ ਵੀ ਜਿਵੇਂ ਕ੍ਰਿਸਚਨ ਆ ਨਾ, ਕ੍ਰਿਸਚਨ ਜਿਹੜੇ ਹੈਗੇ ਆ, ਉਹਨਾਂ ਨੂੰ ਇਟਲੀ ਤੋਂ ਸੰਦੇਸ਼ ਮਿਲਦਾ ਵਾ, ਜਿਹੜਾ ਉਹਨਾਂ ਦਾ ਪੋਪ ਆ, ਉਹ ਇਟਲੀ ਦੇ ਵਿੱਚ ਆ।
ਹਾਂਜੀ। ਹਾਂਜੀ।
ਜੇ ਉਹ ਕੋਈ ਸੁਨੇਹਾ ਲਾ ਦੇਵੇ, ਸਾਰੇ ਕ੍ਰਿਸਚਨ ਉਸ ਗੱਲ ਨੂੰ ਸੁਣਦੇ ਆ।
ਹੁਕਮ ਮੰਨਦੇ ਆ।
ਹੁਕਮ ਮੰਨਦੇ ਆ, ਠੀਕ ਆ।
ਜੀ।
ਉਹ ਕਦੇ ਵੀ ਕਦੇ ਧਾਰਮਿਕ ਸੰਸਥਾਵਾਂ ਗਲਤ ਨਹੀਂ ਲਾਉਂਦੀਆਂ ਹੁੰਦੀਆਂ ਸੁਨੇਹਾ।
ਬਿਲਕੁਲ ਜੀ।
ਫਿਰ ਇਸੇ ਤਰੀਕੇ ਮੁਸਲਮਾਨ ਧਰਮ ਦਾ ਵੀ ਆ, ਇਸੇ ਤਰੀਕੇ ਸਿੱਖ ਧਰਮ ਦਾ ਵੀ ਆ।
ਹਾਂਜੀ।
ਜੇ ਅਕਾਲ ਤਖਤ ਸਾਹਿਬ ਤੋਂ ਜੇ ਕੋਈ ਫਰਮਾਨ ਹੋ ਜਾਂਦਾ, ਠੀਕ ਆ ਜੀ, ਉੱਥੇ ਚਾਹੇ ਜਥੇਦਾਰ ਸਾਹਿਬ ਦਾ ਨਾਂ ਅਸੀਂ ਜਾਣਦੇ ਹਾਂ, ਚਾਹੇ ਨਹੀਂ ਜਾਣਦੇ, ਪਰ ਉਹ ਫਰਮਾਨ ਨੂੰ ਸਿਰ ਮੱਥੇ ਆ ਸਾਡੇ ਵਾਸਤੇ, ਸਾਡੇ ਪੁਰਖਿਆਂ ਦੀ ਪਾਰਟੀ ਆ ਉਹ।
ਹਾਂਜੀ। ਹਾਂਜੀ। ਬਿਲਕੁਲ ਜੀ।
ਠੀਕ ਆ।
ਹਾਂਜੀ।
ਤੇ ਹਾਂ, ਠੀਕ ਆ ਵੀ ਇਹਦੇ ਤੇ ਕੁਛ ਇਹਨੇ ਅਜਿਹੇ ਕੰਮ ਕੀਤੇ ਜਿਹਦੇ ਕਰਕੇ ਇਹ ਸਮਾਜ ਦੇ ਵਿੱਚ ਨਕਾਰੀ ਗਈ।
ਨਕਾਰੀ ਗਈ।
ਠੀਕ ਆ, ਨਕਾਰੀ ਵੀ ਗਈ, ਟਰੋਲ ਵੀ ਹੋਏ ਇਹਨਾਂ ਦੇ, ਹੋ ਵੀ ਰਹੇ ਆ।
ਇਹ ਆਪ ਨੂੰ ਬਹੁਤ ਦੁੱਖ ਲੱਗਿਆ ਇਹ ਚੀਜ਼ ਦਾ।
ਠੀਕ ਆ।
ਹਾਂਜੀ।
ਪਰ ਮੇਰਾ ਤਾਂ ਮਨ ਇਹ ਵੀ ਆ ਯਾਰ ਵੀ ਬੰਦੇ ਨੇ ਗੁਨਾਹ ਤਾਂ ਕਬੂਲ ਕੀਤੇ ਆ।
ਹਾਂਜੀ।
ਜਿਵੇਂ ਕ੍ਰਿਸਚਨ ਆ ਨਾ, ਕ੍ਰਿਸਚਨਾਂ ਕੋਲੇ ਇੱਕ ਬੰਦਾ ਜਾਂਦਾ, ਦੱਸਦਾ, ਕਹਿੰਦਾ ਜੀ ਮੇਰੇ ਤੋਂ ਫਲਾਨੇ ਘਰੇ ਜਾ ਕੇ ਚੋਰੀ ਹੋ ਗਈ, ਜਦੋਂ ਚੋਰੀ ਕਰਦਾ ਸੀ ਉਹਨਾਂ ਦਾ ਕੁੱਤਾ ਮਰ ਗਿਆ। ਅੱਛਾ ਜੀ। ਜਾਂ ਉਹਨਾਂ ਦਾ ਫਿਰ ਕੋਈ ਬੰਦਾ ਮਰ ਗਿਆ, ਠੀਕ ਆ?
ਹਾਂਜੀ।
ਤੇ ਮੈਂ ਆ ਗਿਆ। ਫਿਰ ਜਿਹੜਾ ਚਰਚ ਦਾ ਪੋਪ ਹੁੰਦਾ ਸੀ, ਉਹ ਕਹਿੰਦਾ ਸੀ ਵੀ ਭਾਈ ਤੇਤੋਂ ਗੁਨਾਹ ਤੂੰ ਰੰਜਿਸ਼ ਕਰਕੇ ਨਹੀਂ ਕੀਤਾ, ਦੂਜੇ ਲੋਟ ਕੀਤਾ, ਵੀ ਚੱਲ ਭਰਾਵਾ, ਵੀ ਸਜ਼ਾ ਲੈਣੀ ਆ ਤਾਂ ਵਧੀਆ ਗੱਲ ਆ, ਨਹੀਂ ਤਾਂ ਨਿਕਲ ਜਾ। ਠੀਕ ਆ? ਇਸੇ ਤਰੀਕੇ ਅਸੀਂ ਅਕਾਲ ਤਖਤ ਸਾਹਿਬ ਤੇ ਜਾ ਕੇ ਆਪਦੀ ਭੁੱਲ ਬਖਸ਼ਾ ਸਕਦੇ ਹਾਂ। ਜੇ ਕੋਈ ਅਸੀਂ ਬਲੰਡਰ ਭੁੱਲ ਕੀਤੀ ਆ, ਹਾਂਜੀ, ਠੀਕ ਆ, ਤੇ ਉਹ ਹੋ ਜਾਂਦੀ ਆ, ਪਰ ਜੇ ਅਜਿਹਾ ਗੁਨਾਹ ਕੀਤਾ ਕੋਈ ਵੀ ਜਿਹੜਾ ਨਹੀਂ ਮਿਟ ਸਕਦਾ, ਫਿਰ ਵੀਰੇ ਉਹ ਸਾਰੀ ਜ਼ਿੰਦਗੀ ਚੱਲਣਾ।
ਚਲੋ ਠੀਕ ਹੈ ਜੀ, ਬਹੁਤ ਬਹੁਤ ਮਿਹਰਬਾਨੀ ਜੀ।
ਮੈਨੂੰ ਖੁਸ਼ੀ ਹੋਈ, ਮੈਂ ਕਿਹਾ ਵੀ ਦੀਪੇ ਬਾਈ ਹੁਣੀ ਆਏ ਆ। ਹਾਂਜੀ। ਮੈਨੂੰ ਹੋਰ ਵੀ ਤਿੰਨ ਚਾਰ ਬੰਦਿਆਂ ਦੇ ਆਏ ਸੀ ਫੋਨ, ਕਹਿੰਦੇ ਬਹਿਣਾ। ਮੈਂ ਕਿਹਾ ਯਾਰ ਕੀ ਗੱਲ ਕਰਾਂਗੇ, ਕੋਈ ਗੱਲ ਨਹੀਂ ਹੈਗੀ।
ਬੈਠਾਂਗੇ ਕੋਈ ਨਾ ਹੁਣ ਆਪਾਂ।
ਠੀਕ ਆ।
ਹਾਂਜੀ।
ਪਰ ਮੈਂ ਚਾਹੁੰਦਾ ਵਾਂ ਵੀ ਆਹ ਚੀਜ਼ਾਂ ਹੋ ਜਾਣ, ਤੁਹਾਡੇ ਜ਼ਰੀਏ ਹੋ ਜਾਣ। ਮੈਂ ਕਹਿੰਦਾ ਜੇ ਫੂਲਕਾ ਸਾਹਿਬ ਵੀ ਸੁਣਦੇ ਹੋਣ, ਹਾਂਜੀ, ਕੋਈ ਗੱਲ ਨਹੀਂ, ਅਸੀਂ ਉਹਨਾਂ ਦੇ ਨਾਲ ਅੱਜ ਵੀ ਖੜ੍ਹੇ ਆਂ। ਹਾਂਜੀ। ਹੋਰ ਵੀ ਬਹੁਤ ਦੁਨੀਆ ਖੜ੍ਹੀ ਆ।
ਵਧੀਆ ਇਮਾਨਦਾਰ।
ਠੀਕ ਆ। ਮੈਨੂੰ ਘੱਟੋ ਘੱਟ ਨਹੀਂ 100 ਬੰਦੇ ਦਾ ਨੇ ਸੁਨੇਹਾ ਆਇਆ, ਹਾਂਜੀ, ਜਿਹੜਾ ਉਸ ਵਕਤ ਫੂਲਕਾ ਸਾਹਿਬ ਦੇ ਨਾਲ ਚੱਲਦਾ ਹੁੰਦਾ ਠੀਕ ਆ।
ਚੱਲਦਾ ਹੁੰਦਾ ਸੀਗਾ।
ਹਾਂਜੀ। ਉਹ ਕਹਿੰਦੇ ਵੀ ਸਾਡੀ ਡਿਊਟੀ ਲਾਓ, ਸਾਨੂੰ ਦੱਸੋ। ਹਾਂਜੀ। ਬਸ ਉਹ ਵੀ ਜਾਣੀ ਕਿ ਜਿਹੜੀ ਭੁੱਖ ਮੇਰੇ ਅੰਦਰ ਆ ਇਮਾਨਦਾਰੀ ਦੀ, ਉਹੀ ਉਹਨਾਂ ਦੇ ਅੰਦਰ।
ਉਹੀ ਉਹਨਾਂ ਦੇ ਅੰਦਰ ਆ।
ਤੁਹਾਡੇ ਅੰਦਰ ਵੀ ਉਹੀ ਆ।
ਹਾਂਜੀ, ਹਾਂ, ਬਿਲਕੁਲ, ਬਿਲਕੁਲ, ਆਪਾਂ ਬਦਲਾਵਾਂ ਤੇ ਅੱਗੇ ਵਧੇ ਹੋਏ ਆਪਾਂ।
ਹਾਂ,
ਹਾਂਜੀ, ਹਾਂਜੀ, ਚਲੋ, ਬਹੁਤ ਬਹੁਤ ਧੰਨਵਾਦ ਜੀ। ਇਹ ਸੀਗੇ ਆਪਣੇ ਜਗਦੀਪ ਸਿੰਘ ਘੁੰਮਣ ਜੀ। ਧੰਨਵਾਦ ਜੀ।
ਸ਼ੁਕਰੀਆ ਜੀ, ਧੰਨਵਾਦ ਦੀਪਾ ਭਾਜੀ ਦਾ, ਜਿਹੜੇ ਮੇਰੇ ਕੋਲੇ ਆਏ ਤੇ ਅਸੀਂ ਗੱਲਾਂ ਕੀਤੀਆਂ। ਸ਼ੁਕਰੀਆ।